ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਇੱਕ ਓੰਕਾਰ ਸਤਿਨਾਮ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਆਪਾਂ ਵਿਚਾਰ ਕਰੀਏ ਮੂਲ ਮੰਤਰ ਦੀ ਸ਼ਕਤੀ। ਜਿਹੜਾ ਬੰਦਾ ਮੂਲ ਮੰਤਰ ਦਾ ਜਾਪ ਰੋਜ਼ ਕਰਦਾ ਹੈ, ਉਹ ਜੋ ਵੀ ਮੰਗੇਗਾ ਰੱਬ ਉਹਦੀ ਹਰ ਗੱਲ ਪੂਰੀ ਕਰਦਾ ਹੈ। ਮੂਲ ਮੰਤਰ ਉਹ ਅਕਾਲ ਪੁਰਖ ਦਾ ਆਪਣਾ ਹੀ ਇੱਕ ਰੂਪ ਹੈ। ਮੂਲ ਮੰਤਰ ਨਾਲ ਆਪਣੇ ਮਨ ਦੀ ਹਰ ਇੱਛਾ ਪੂਰੀ ਹੁੰਦੀ ਆ। ਮੂਲ ਮੰਤਰ ਹੀ ਸਭ ਤੋਂ ਵੱਡੀ ਸ਼ਕਤੀ ਹੈ। ਆਪਣਾ ਵਿਸ਼ਵਾਸ ਟਿਕਾਓ ਤੇ ਭਟਕੋ ਨਾ। ਘਰ ਵਿੱਚ ਸੁੱਖ ਸ਼ਾਂਤੀ ਪ੍ਰਾਪਤ ਹੁੰਦੀ ਆ। ਸਾਰੇ ਕਾਰਜ ਰਾਸ ਹੋ ਜਾਂਦੇ ਨੇ। ਆਪਣੀਆਂ ਹਰੇਕ ਮਨੋਕਾਮਨਾ ਪੂਰੀਆਂ ਹੁੰਦੀਆਂ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਇਸੇ ਤਰ੍ਹਾਂ ਮੂਲ ਮੰਤਰ ਜਪਣ ਨਾਲ ਵਾਹਿਗੁਰੂ ਆਪਣੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੰਦੇ ਨੇ। ਇਸ ਦੇ ਜਾਪ ਦੀ ਤਾਕਤ ਆਪਾਂ ਨੂੰ ਸਭ ਪਤਾ ਹੈ। ਕੋਈ ਵਿਰਲਾ ਹੀ ਹੋਵੇਗਾ ਜਿਸ ਨੂੰ ਇਸ ਬਾਰੇ ਪਤਾ ਨਾ ਹੋਵੇ ਕਿ ਇਹ ਮੇਰੇ ਧੰਨ ਸ਼੍ਰੀ GuruNanakDev Ji ਦੀ ਵੱਲੋਂ ਬਖਸ਼ੀ ਹੋਈ ਉਹ ਤਾਕਤ ਆ ਜਿਸ ਦਾ ਅਨੁਭਵ ਕੋਈ ਵੀ ਕਰ ਸਕਦਾ ਹੈ। ਤੇ ਜੋ ਵੀ ਪਿਆਰਾ ਮੂਲ ਮੰਤਰ ਦੀ ਸ਼ਕਤੀ ਨੂੰ ਅਨੁਭਵ ਕਰ ਲੈਂਦਾ ਹੈ, ਉਹਦੇ ਸਾਰੇ ਦੁੱਖ, ਦਰਦ, ਤਕਲੀਫਾਂ, ਮੁਸੀਬਤਾਂ, ਚਿੰਤਾਵਾਂ ਸਾਰੀਆਂ ਦੂਰ ਹੋ ਜਾਂਦੀਆਂ। ਘਰ ਵਿੱਚ ਕੋਈ ਬੰਦਾ ਬਿਮਾਰ ਹੋਵੇ ਤੇ ਡਾਕਟਰਾਂ ਦੀ ਦਵਾਈ ਨਾਲ ਆਰਾਮ ਨਾ ਆਉਂਦਾ ਹੋਵੇ, ਭਾਵ ਦੁਨੀਆ ਦੀ ਕੋਈ ਵੀ ਪਰੇਸ਼ਾਨੀ ਹੋਵੇ, ਕੋਈ ਵੀ ਪ੍ਰੋਬਲਮ ਹੋਵੇ, ਮੂਲ ਮੰਤਰ ਇੱਕ ਅਜਿਹਾ ਪਵਿੱਤਰ ਮੰਤਰ ਹੈ ਜਿਸ ਦੇ ਜਪਣ ਨਾਲ ਸਾਰੇ ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਮੰਤਰ ਦੀ ਸ਼ਕਤੀ ਦੀ ਆਪਾਂ ਜਿੰਨੀ ਵੀ ਗੱਲ ਕਰੀਏ ਓਨੀ ਹੀ ਥੋੜ੍ਹੀ ਹੈ। ਮੂਲ ਮੰਤਰ ਹੀ ਸਭ ਤੋਂ ਉੱਚਾ ਮੰਤਰ ਮੰਨਿਆ ਗਿਆ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਕਮੈਂਟਾਂ ਵਿੱਚ ਵਾਹਿਗੁਰੂ ਲਿਖ ਦਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।